ਚੱਲ ਇੱਧਰ ਤੋਂ। ਆਹ ਦਾਰੂ ਵੇਚਦੀ, ਇਹਦੇ ਕੋਲ ਨਜਾਇਜ਼ ਅਸਲਾ ਵੀ ਆ।
ਬੁਲਾ ਕਿਲੋ ਬਣਾਉਣੀ ਖਾਲ ਗਿਆ।
ਉਹਨਾਂ ਆਈ ਇਹ ਦੇਖੋ ਬਦਮਾਸ਼ੀ, ਪੈਸੇ ਵੀ ਲੈ ਕੇ ਗਈ ਗੱਲੇ ਚੋਂ ਕੱਢ ਕੇ, ਬਦਮਾਸ਼ੀ ਦਿਖਾ ਰਹੀ ਹੈ ਉੱਤੋਂ। ਪੁਲਿਸ ਨੂੰ ਬੁਲਾਇਆ ਆ, ਦੇਖਦੇ ਜੇ ਪੁਲਿਸ ਕਾਰਵਾਈ ਕਰੂਗੀ ਨਹੀਂ, ਨਹੀਂ ਤੇ ਤਾਂ ਸੌਦਾ ਲਾਵਾਂਗਾ ਆਉਣ ਦਾ ਕੈਮਰਾ। ਇਹਨਾਂ ਭਈਆਂ ਦੇ ਠੱਲ ਪਾਓ, ਪਹਿਲੇ ਤੇ ਇਹਨਾਂ ਦੇ ਭਈਆਂ ਦੇ ਠੱਲ ਪਾਓ। ਜੇ ਅੱਜ ਤੁਸੀਂ ਇਕੱਠੇ ਪੰਜਾਬੀਓ ਨਾ ਹੋਏ ਨਾ, ਤੁਹਾਡਾ ਬੇੜਾ ਗਰਕ ਹੋ ਜਾਣਾ। ਤੇ ਉਹ ਬੋਲ ਕੇ ਗਈ ਆ, ਗਾਲੀ ਗਲੋਚ ਕਰਕੇ ਗਈ, ਕਹਿੰਦੀ ਗੋਲੀਆਂ ਮਾਰਾਂਗੇ ਤੁਹਾਡੇ। ਉੱਥੇ ਮੈਂ ਬੈਠਾ ਸੁਣ ਰਿਹਾ ਸੀਗਾ, ਕਹਿੰਦੀ ਗੋਲੀਆਂ ਮਾਰਾਂਗੇ, ਬਾਅਦ ਚ ਯੂਪੀ ਬਿਹਾਰ ਭੱਜ ਜਾਵਾਂਗੇ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਤੁਹਾਡਾ ਆਪਣਾ ਫਰਜ਼ ਆ। ਜੇ ਤੁਸੀਂ ਵਾਕਈ ਪੱਗਾਂ ਨੂੰ ਹੱਥ ਪਾਉਣੇ ਨਾ, ਫਿਰ ਤੁਸੀਂ ਆਪ ਦੇਖ ਲਓ। ਸ਼ਰੇਆਮ ਉਹ ਚਿੱਟਾ ਵੀ ਵੇਚਦੀ ਆ, ਦਾਰੂ ਵੀ ਵੇਚਦੀ ਆ, ਸ਼ਰੇਆਮ ਬਦਮਾਸ਼ੀ ਕਰਦੀ ਆ ਇੱਥੇ। ਕਹਿੰਦੀ ਪੁਲਿਸ ਤਾਂ ਮੇਰੀ ਜੇਬ 'ਚ ਆ। ਉਸ ਤੋਂ ਬਾਅਦ ਦੋ ਬੰਦੇ ਲੈ ਕੇ ਆਏ ਨੇ।
ਕਿੱਥੇ ਆ?
ਕੋਈ ਨਾ, ਬੰਦਾ ਫੜਿਆ ਹੋਇਆ।
ਉਹ ਜਾ ਰਹੀ, ਉਹ ਜਾ ਰਹੀ। ਫੜੀ ਉਹਨੂੰ।
ਫੜੋ ਫੜੋ ਉਹਨੂੰ, ਫੜੋ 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 ਫੜ ਕੇ। ਉਹ ਜਨਾਨੀ ਬਦਮਾਸ਼ੀ ਕਰਦੀ ਆ। ਇੱਥੇ ਆ ਕੇ ਅੱਜ ਇੱਕ ਬੰਦਾ ਕਾਬੂ ਕਰ ਲਿਆ ਭਈਆ ਹੱਥੋਂ ਪਾਈ ਹੋਣ ਨੂੰ ਫਿਰਦਾ ਪਿਆ ਸੀਗਾ।
ਦੁਕਾਨੇ ਬਰਾਬਰ ਪ੍ਰਧਾਨ ਸਾਹਿਬ ਗਰਮ ਹੋ ਗਿਆ।
ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੁਣ ਉਹ ਦੇਖਦੇ, ਲੈ ਕੇ ਆਓ, ਲੈ ਕੇ ਆਓ।
ਉਹ ਯਾਰ ਉਧਰ ਮਾਰ ਕੈਮਰਾ।
ਆਹ ਦੇਖ ਸਕਦੇ ਹੋ।
ਆ ਬੜੀ ਖਰਾਬ ਆ ਇਹ।
ਚੱਲ ਨਿਕਾਲਣ ਦਾ ਰਾਤੀ ਓਏ।
ਆਹ ਦੇਖੋ, ਇਹ ਇਹ ਦਾਰੂ ਵੇਚਦੀ, ਚਿੱਟਾ ਵੀ ਵੇਚਦੀ ਆ। ਚੱਲ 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 ਇੱਧਰ ਤੋਂ। ਆਹ ਦਾਰੂ ਵੇਚਦੀ, ਇਹਦੇ ਕੋਲ ਨਜਾਇਜ਼ ਅਸਲਾ ਵੀ ਆ।
ਬੁਲਾ ਕਿਲੋ ਬਣਾਉਣੀ ਖਾਲ ਗਿਆ।
ਉਹਨਾਂ ਆਈ। ਇਹ ਦੇਖੋ ਬਦਮਾਸ਼ੀ, ਇਹ ਕਰਦੇ ਬਦਮਾਸ਼ੀ ਇਹਦੀ। ਇੱਧਰ ਬੈਠ, ਇੱਧਰ ਬੈਠ।
ਮਾਰ।
ਇਹ ਵੀ ਆ ਗਈ ਭੈਣ ਇੱਧਰ।
ਫੜੋ ਖਾਲਸਾ ਜੀ।
ਆਹ ਦੇਖ ਸਕਦੇ ਹੋ ਬਦਮਾਸ਼ੀ। ਆਹ ਇੱਕ ਮਿੰਟ, ਇੱਕ ਮਿੰਟ ਰੁਕੋ। ਆਹ ਦੇਖੋ ਬਦਮਾਸ਼ੀ, ਆਹ ਦੇਖੋ ਬਦਮਾਸ਼ੀ ਇਹਦੀ। ਇਹ ਦਾਰੂ ਵੇਚਦੀ, ਚਿੱਟਾ ਵੇਚਦੀ ਆ, ਕਹਿੰਦੀ ਗੋਲੀ ਮਾਰ ਕੇ ਨਾ ਯੂਪੀ ਬਿਹਾਰ ਭੱਜ ਜਾਵਾਂਗੇ। ਇਹ ਜਨਾਨੀ ਕਹਿੰਦੀ ਗੋਲੀ ਮਰਵਾਣੇ।
ਮਾਰ ਗੋਲੀ।
ਧਮਕੀ ਕਿਹਨੇ ਦਿੱਤੀ? ਧਮਕੀ ਕਿੱਦਾਂ ਦਿੱਤੀ? ਉਹ ਧਮਕੀ ਕਿੱਦਾਂ ਦਿੱਤੀ ਸਾਡੇ ਬੰਦੇ ਨੂੰ? ਉਹਦੀ ਹਿੰਮਤ ਕੀ ਆ ਧਮਕੀ ਦੇਣ ਦੀ?
ਬੈਠ ਬੈਠ, ਬਿਠਾਓ ਇਹਨੂੰ।
ਬੁਲਾ ਧਮਕੀ ਦਿੱਤੀ।
ਪੁਲਿਸ ਬੁਲਾ,
ਬੁਲਾ ਪੁਲਿਸ ਨੂੰ, ਬੁਲਾਣੇ ਇਹਨਾਂ ਨੂੰ।
ਡਰਦੇ ਥੋੜਾ ਅਸੀਂ ਤਾਂ ਸਾਲੇ ਆ ਗਏ ਯੂਪੀ ਬਿਹਾਰ ਤੋਂ ਮੈਂ
ਇਹ ਦੇਖੋ ਬਦਮਾਸ਼ੀ, ਹਲੇ ਵੀ ਕਹਿੰਦੀ ਗੋਲੀਆਂ ਮਾਰਾਂਗੇ। ਇਹ ਪੰਜਾਬੀਆਂ ਦੀ ਗੋਲੀ ਮਾਰਨਗੇ।
ਹੱਥ ਤਾਂ ਨਾ ਚੱਕੋ। ਕਿਉਂ ਚੱਕੀ ਆ ਯਾਰ? ਕਿਉਂ ਨਾ ਚੱਕੀ ਆ? ਡਰਦੇ ਨਹੀਂ ਬਣ ਜਾਗੇ ਚੱਲ ਚੱਲ ਠੰਡੀ ਖਾ ਸਹੀ।
ਇੱਥੇ ਆ ਰਹੀ ਪੁਲਿਸ।
ਇੱਥੇ ਆ ਕੇ ਭੈਣ ਦੇ ਗੋਲੀਆਂ ਮਾਰਨ, ਉਹ ਤਰਫਦਾਰੀ ਨਹੀਂ ਕਰਨੀ ਚਾਹੀਦੀ।
ਇੱਧਰ ਆਓ ਕੇ ਆਓ,
ਮਾਰ ਪੈਣ ਦੇ ਭੈਣ ਬੋਲਦੀ ਪਤਾ ਕਿੱਦਾਂ।
ਇੱਧਰ ਲੈ, ਇੱਧਰ ਲੈ। ਆ ਦੇਖੋ, एक मिनट ਗੱਲ सुनो।
पुलिस वाले को बुला के ले आओ। कहाँ से?
ए, तुम इसके साथ आए हो?
पुलिस वाले को बुलाओ।
सपोर्ट में आए इसके?
यार सर जी, क्यों इतनी सी बात इतना बढ़ा रहे हो?
ये कैसे बोल रही है, देखो कैसे बोल रही है।
पुलिस वाले कहाँ है? पुलिस वाले को बुलाओ।
आ देखो, ਕਹਿੰਦੀ ਪੁਲਿਸ ਮੈਂ ਖਰੀਦੀ ਹੋਈ ਆ। ਵੀਡੀਓ ਸ਼ੇਅਰ ਕਰੋ। ਆਹ ਤੇ ਦੇਖੋ, ਇਹ ਕੱਲੀ ਬਦਮਾਸ਼ੀ ਕਰ ਰਹੀ ਆ, ਕੱਲੀ ਕੱਲੀ ਕਹਿੰਦੀ ਸਰਦਾਰਾਂ ਦੀਆਂ ਪੱਗਾਂ ਲਾਵਾਂਗੇ।
अच्छा, एक मिनट,
ਇਹ ਜਨਾਨੀ ਕਹਿੰਦੀ ਇਹਨੂੰ ਪੱਗ ਲਵਾਉਣਾ ਦੱਸਦੇ ਅਸੀਂ ਕਿੱਦਾਂ ਲਾਉਂਦੇ ਆ।
पैन कार्ड गड़बड़ हुआ है, ठीक है? पैन कार्ड गड़बड़ हुआ है, इसको मारने का कोई हक नहीं बनता, ठीक है? पैन कार्ड गड़बड़ हुआ है, एक मिनट सुन लो,
ਚੱਲ ਚੱਲ, ਇਹ ਚਲੋ
ਦਿਨੇ ਤੈਨੂੰ ਸਾਰਾ ਤੇਰੇ ਸਾਰੇ
आप लोग भी है ना, आप
ਰਾਮ ਜੀ, ਚਲੋ ਪੈਰ ਕਰ ਦੇ
ਰਜਿਸਟਰੀ ਵੀ ਕਰਾ ਕੇ
लोग भी
ਇਹ ਤੋਂ ਦੇ
ਦਿੰਨਾ ਤੈਨੂੰ, ਖੜ ਜਾ।
सुन लो।
ਪੰਜਾਹ ਪੈਸੇ ਵੀ ਲੈ ਕੇ ਗਈ ਗੱਲੇ ਚੋਂ ਕੱਢ ਕੇ।
ये पहले पैन कार्ड गड़बड़, देखो लिंक लिंक हो रहा था आधार कार्ड और पैन कार्ड लिंक हो रहा था ना, तो इनके पास मैं लिंक लिंक कराने आई तो ये नया पैन कार्ड बना नया पैन कार्ड बना दिया।
ਇਹ ਬਦਮਾਸ਼ੀ ਦਿਖਾ ਰਹੀ ਆ। ਉਤੋਂ ਪੁਲਿਸ ਨੂੰ ਬੁਲਾਇਆ ਆ, ਦੇਖਦੇ ਜੇ ਪੁਲਿਸ ਕਾਰਵਾਈ ਕਰੂਗੀ ਨਹੀਂ, ਨਹੀਂ ਤੇ ਤਾਂ ਸੌਦਾ ਲਾਵਾਂਗਾ ਆਉਣ ਦਾ ਕੈਮਰਾ। ਇਹਨਾਂ ਭਈਆਂ ਦੇ ਠੱਲ ਪਾਉਣੀ ਪੈਣੀ ਆ, ਨਹੀਂ ਤੇ ਇਹਨਾਂ ਬੇੜਾ ਗਰਕ ਕਰ ਦੇਣਾ।
तो नया पैन कार्ड बनाने के बाद मैं इनके पास कितनी बारी आई, आज भी आई हूँ, कुछ भी नहीं
ਇਹਦੀ ਸਪੋਰਟ ਦੇ ਵਿੱਚ ਇਹ ਆਇਆ ਸੀਗਾ।
ਭਾਜੀ, ਮੈਂ ਨਹੀਂ ਹੈਗੀ, ਉਹ ਮੈਂ ਨਹੀਂ ਹੈਗੀ, ਮੈਂ ਕੰਮ ਕਰਦਾ ਉਹਦੇ ਕੋਲ,
बोली हूँ, मैं बोली नहीं हूँ,
ਉੱਤੇ ਬੈਠ, ਉੱਤੇ ਬੈਠ।
ਮੈਂ ਉਹਦੇ ਕੋਲ ਕੰਮ ਕਰਦਾ,
ਬਹਿ ਜਾ, ਬਹਿ ਜਾ,
मैं नया पैन
ਇਹ
ਮੈਂ ਨਹੀਂ ਆਦੀ।
कार्ड
ਅਸੀਂ
ਬੈਠ ਬੈਠ
करवाने आई थी,
ਅਸੀਂ ਕੰਮ ਕਰਦੇ ਆ।
ਇਹ ਦਾਰੂ
नहीं आई थी।
ਅੱਛਾ, ਨਹੀਂ ਵੇਚਦੀ ਅਸੀਂ ਭਾਜੀ, ਅਸੀਂ ਹਾਰਪਿਕ ਵੇਚਦੇ, ਨਹੀਂ ਪੀਂਦੀ ਭਾਜੀ, ਸਾ- ਉਹ ਹਾਰਪਿਕ ਵੇਚਦੀ ਦਾਰੂ।
ਪੀਂਦੀ ਹੈ ਨਾ? ਪੀਂਦੀ ਹੈ ਨਾ? ਸਾਲਾ ਭੈਣ
चुप हो जा, पुलिस वाले को बुला के ले आ यार, पुलिस वाले को तुम लोग बुला के ले आओ।
ਚੁੱਪ ਹੈ, ਚੁੱਪ ਹੈ, ਚੁੱਪ ਚੁੱਪ।
ਭਾਜੀ, ਉਹਦੇ ਨਾਲ ਕੰਮ ਕਰਦਾ।
देखो, ये मतलब
ਇਹਨੂੰ ਨਹੀਂ ਬੋਲ, ਇਹ ਕਿਹਦਾ ਬਦਮਾਸ਼ੀ ਕਰਦੀ
ਉਹ ਬਾਈ ਅੱਗੇ ਹੋਣਾ ਜੀ, ਫੋਨ ਦੇਖੋ ਤੁਸੀਂ, ਉਹ ਆਰਾਮ ਨਾਲ ਗੱਲ ਕਰਦੇ ਹੋ, ਚੁੱਪ ਬਹਿ ਰਹੀ ਹੈ।
ਅਸੀਂ ਨੌਕਰ ਆ ਯਾਰ, ਉਹ ਜਾਣੇ, ਤੁਸੀਂ ਜਾਣੋ, ਉਹਨੂੰ ਜਾਂ ਤੁਸੀਂ ਖਤਮ, ਮੈਨੇ ਮੈਨੇ ਨਾ ਕਰ ਪਾਸੇ ਕਰਵਾ ਦਿਓ। ਰੇਖਾ ਮੋਟਰਸਾਈਕਲ
ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ। ਪੰਜਾਬੀਓ, ਜੇ ਅੱਜ ਨਾ ਜਾਗੇ ਨਾ, ਸਾਰੀ ਉਮਰ ਤੁਹਾਡੀਆਂ ਪੱਗਾਂ ਨੂੰ ਹੱਥ ਇਹ ਭਈਏ ਪਾਉਣਗੇ, ਇਹ ਭਈਏ ਪਾਉਣਗੇ।
मैं गोली मारने को बोली, गोली मारने को बोली, क्या बात कर रहे हो?
ਲੋਕੀ ਸੱਚੀ ਨਹੀਂ ਕਹਿੰਦੇ, ਜੇ ਲੱਖਾ ਬੋਲਦਾ, ਜੇ ਦੀਪ ਸਿੱਧੂ ਬੋਲਦਾ, ਜੇ ਸਿੱਧੂ ਮੂਸੇਵਾਲਾ ਬੋਲਦਾ, ਸੱਚਾ ਬੋਲਦਾ ਆ।
बच्चे बच्चे के साथ ठीक है, ठीक है, बच्चों के बच्चे के साथ डालो तो मैं बताऊं, मेरा रिकॉर्ड है, पूरा गिल चौक रिकॉर्ड है कि मैं काम करती हूँ, मेहनत करती हूँ।
ਇਹਨਾਂ ਲੀਡਰਾਂ ਨੇ ਕੱਖ ਨਹੀਂ ਛੱਡਿਆ। ਮੇਰੀ ਸਰਕਾਰ ਨੂੰ ਵੀ ਬੇਨਤੀ ਆ, ਇਹਨਾਂ ਭਈਆਂ ਤੇ ਠੱਲ ਪਾਓ। ਪਹਿਲੇ ਤੇ ਇਹਨਾਂ ਦੇ ਭਈਆਂ ਤੇ ਠੱਲ ਪਾਓ। ਜੇ ਅੱਜ ਤੁਸੀਂ ਇਕੱਠੇ ਪੰਜਾਬੀਓ ਨਾ ਹੋਏ ਨਾ, ਤੁਹਾਡਾ ਬੇੜਾ ਗਰਕ ਹੋ ਜਾਣਾ। ਇਹਨਾਂ ਭਈਆਂ ਨੇ ਪੱਗਾਂ ਦੇ ਹੱਥ ਪਾਉਣੇ ਨੇ ਢੰਡਾਰੀ ਦੇ ਵਿੱਚ। ਇਹਨਾਂ ਭਈਆਂ ਨੇ ਸਾਲਾ ਪੰਜਾਬੀ ਵੀਰ ਮਾਰਤਾ ਤੇ ਸਾਡੀ ਭੈਣ ਦੇ ਕੱਪੜਿਆਂ ਨੂੰ ਹੱਥ ਪਾਇਆ ਇਹਨਾਂ ਨੇ। ਇਹ ਜਨਾਨੀਆਂ ਤੇ ਕਿੱਦਾਂ ਬੋਲਦੀ ਪਈ, ਕਿੱਦਾਂ ਤੜ ਤੜ ਬੋਲਦੀ ਪਈ। ਹਲੇ ਵੀ ਕਹਿੰਦੀ ਤੈਨੂੰ ਯੂ- ਗੋਲੀਆਂ ਮਰਵਾ ਕੇ ਯੂਪੀ ਬਿਹਾਰ ਭੱਜਾਂਗੇ, ਤੁਹਾਡੀਆਂ ਪੱਗਾਂ ਲਾਹਾਂਗੇ,
क्या झूठ मूठ के झूठ मूठ के बना रहे हो?
बोला नहीं तुम्हें
ਪੱਗਾਂ ਲਾਹਾਂਗੇ ਤੁਹਾਡੀਆਂ।
कब बोली हूँ?
जब आ गई उधर तुम्हें
कभी नहीं बोली हूँ।
ਹਾਂ, ਕਿਹਾ
बोल के गई है,
पुलिस वाले को लेने
ਨਹੀਂ?
बोल के
गई हूँ, पुलिस वाले को लेने गई हूँ।
ਆਹ ਦੇਖੋ, ਬੰਦੇ ਗਵਾਹ ਨੇ ਸਾਡੇ ਕੋਲ।
क्या बात कर रहे हैं? पुलिस वाले को लेने गई हूँ,
तू बोल के गई है इधर से जब भागी है,
ਪੁਲਿਸ ਨੂੰ ਬੇਨਤੀ ਆ,
पुलिस वाले को लेने नहीं दिया।
गोलियां मारेंगे, यूपी बिहार भाग जाएंगे।
जबरदस्ती बोल रहे हो, जबरदस्ती बकवा, जबरदस्ती बोल रहे हो, जबरदस्ती बोल रहे हो।
ਮਰਵਾਨਾ ਗੋਲੀਆਂ, ਮਰਵਾਉਣੇ ਗੋਲੀਆਂ ਮਰਵਾਨੇ। ਤੂੰ ਬਦਮਾਸ਼ ਬਣੀ ਫਿਰਦੀ ਮੈਂ ਤੂੰ ਬੋਲੀ ਮੇਰੇ ਅਭੀ ਕਹੀਂ
पुलिस वाले को लेके आओ यार।
ਯਾਰ, ਕੌਣ ਹੈ ਤੇਰਾ ਇੱਥੇ?
काशी, मैं इसको नहीं बोल, मैं अपने ब- लड़कों को मुंह बंद की हूँ, ठीक है?
ਆਰਾਮ, ਮੂੰਹ ਬੰਦ ਕਰ ਲੈ, ਬੰਦ ਕਰ ਲੈ। ਆਹ ਦੇਖੋ, ਹਲੇ ਕਹਿੰਦੇ ਬਦਮਾਸ਼ੀ ਨਹੀਂ ਦਿਖਾਣੇ। ਆ ਪੰਜਾਬ 'ਚ ਬੈਠੀ ਆ ਯੂਪੀ ਬਿਹਾਰ ਦੀ, ਗੱਲਾਂ ਮਾਰਦੀ ਆ।
ओ कोई बात नहीं, यूपी बिहार के है ना, कोई ना बता देंगे।
ਆ ਦੇਖ, ਦੇਖ, ਦੇਖ ਬਦਮਾਸ਼ੀ, ਦੇਖ, ਦੇਖ ਬਦਮਾਸ਼ੀ ਇਹਦਾ।
ਟੋਨ ਦੇਖ ਲਓ। ਟੋਨ ਦੇਖ ਲਓ।
ਦੱਸ, ਦੱਸ।
ਬੋਲ ਬੋਲ, ਹੁਣ ਬੋਲ।
पुलिस वाले को आने दो।
ਬੋਲ ਯੂਪੀ ਬਿਹਾਰ ਦੀ।
हाँ, यूपी बिहार की हूँ, कमा रही हूँ मैंने।
ਆ ਦੇਖੋ, ਦੇਖੋ ਪੰਜਾਬੀਓ, ਇਸ ਵੀਡੀਓ ਨੂੰ ਤੁਹਾਡਾ ਸ਼ੇਅਰ ਕਰਨਾ ਬੰਦਾ ਕਿ ਨਹੀਂ ਬੰਦਾ?
मैंने से कमा झूठ मूठ का इल्जाम ना लगाया करो, ठीक है?
ਬੰਦਾ ਕਿ ਨਹੀਂ ਬੰਦਾ? ਇਹਨਾਂ ਭਈਆਂ ਨੂੰ ਕ- ਪੰਜਾਬ ਤੋਂ ਬਾਹਰ ਨਾ ਕੱਢਣ, ਇਹਨਾਂ ਨੇ ਬੇੜਾ ਗਰਕ ਕਰ ਦੇਣਾ। ਆਹ ਦੇਖ ਲਓ, ਇਹ ਪੰਜਾਬ 'ਚ ਬਹਿ ਕੇ, ਦੁਕਾਨ ਦੇ ਵਿੱਚ, ਸਾਡੀ ਦੁਕਾਨ ਦੇ ਵਿੱਚ ਬਹਿ ਕੇ ਇਹ ਬਕਵਾਸ, ਬਦਮਾਸ਼ੀ। ਚਾਰ ਸੌ ਬਵੰਜਾ ਬਣਦੀ ਆ। ਆਹ ਬੰਦੇ ਨੂੰ ਲੈ ਕੇ ਆਈ, ਸਾਡੇ ਦੁਕਾਨ ਤੇ ਹਮਲਾ ਕੀਤਾ। ਚਾਰ ਸੌ ਬਵੰਜਾ।
हाँ, कर लो, कर लो, जो करना। वो जो बोल रहे वो भी है, हम बोल रहे वो भी है। मैं पुलिस वाले को बुला
ਕੋਈ ਨਾ। ਉਹ ਬੁਲਾ ਯਾਰ ਪੁਲਿਸ ਨੂੰ।